ਸੰਤ ਪਾਪਾ ਤੋਂ ਵਿਚਾਰ। ਅਸੀਂ ਪ੍ਰਭੂ ਕੋਲ ਜਾਣ ਅਤੇ ਆਪਣੀਆਂ ਚਿੰਤਾਵਾਂ ਉਸ ਨੂੰ ਦੇਣ ਦੀ ਬਜਾਏ ਕਿੰਨੀ ਵਾਰ ਸਮੱਸਿਆਵਾਂ ਤੇ ਸਥਿਰ ਰਹਿੰਦੇ ਹਾਂ। ਕਿੰਨੀ ਵਾਰ ਅਸੀਂ ਪ੍ਰਭੂ ਨੂੰ ਇੱਕ ਕੋਨੇ ਵਿੱਚ, ਜੀਵਨ ਦੀ ਬੇੜੀ ਦੇ ਤਲ ਤੇ ਛੱਡ ਦਿੰਦੇ ਹਾਂ, ਕੇਵਲ ਇੱਕ ਲੋੜ ਦੇ ਪਲ ਵਿੱਚ ਉਸ ਨੂੰ ਜਗਾਉਣ ਲਈ। ਕਲਾਮ ਦਾ ਬੋਝ। ਯਹੋਵਾ ਹੁਣ ਇਉਂ ਆਖਦਾ ਹੈ, ਨਾ ਡਰ, ਮੈਂ ਤੇਰਾ ਨਿਸਤਾਰਾ ਜੋ ਦਿੱਤਾ ਹੈ, ਮੈਂ ਤੇਰਾ ਨਾਉਂ ਲੈ ਕੇ ਤੈਨੂੰ ਜੋ ਬੁਲਾਇਆ ਹੈ, ਤੂੰ ਮੇਰਾ ਹੈ। ਜਦ ਤੂੰ ਪਾਣੀਆਂ ਦੇ ਵਿੱਚੋਂ ਦੀ ਲੰਘੇਂਗਾ, ਮੈਂ ਤੇਰੇ ਅੰਗ ਸੰਗ ਹੋਵਾਂਗਾ, ਅਤੇ ਜਦ ਨਦੀਆਂ ਦੇ ਵਿੱਚੋਂ ਦੀ, ਉਹ ਤੈਨੂੰ ਨਾ ਡਬੋਣਗੀਆਂ। ਜਦ ਤੂੰ ਅੱਗ ਦੇ ਵਿੱਚੋਂ ਦੀ ਚੱਲੇਂਗਾ, ਉਹ ਤੈਨੂੰ ਨਾ ਸਾੜੇਗੀ, ਨਾ ਲਾਟ ਤੇਰੇ ਉੱਤੇ ਬਲੇਗੀ।